ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਇੱਕ ਤੁਹਾਨੂੰ ਛੋਟੀ ਜਿਹੀ ਜਾਣਕਾਰੀ ਵੀ ਦੇਵਾਂਗੇ ਜੀ। ਪਹਿਲਾਂ ਤਾਂ ਆਹ ਕਬੂਤਰ, ਬਹੁਤ ਭਰਾਵਾਂ ਦੇ ਕਮੈਂਟ ਸੀ, ਫੋਨ ਵੀ ਆਏ ਕਿ ਕਾਕੇ ਵਾਲੇ ਕਬੂਤਰ ਬਾਈ, ਆਹ ਕਾਕੇ ਵਾਲੇ ਡੱਬਿਆਂ ਚੋਂ ਆਏ, ਦੇਖੋ ਜੀ। ਸ਼ਾਹ ਅੱਖ ਆ, ਧੌਣ ਤੇ ਕਾਲੇ ਫੰਗ ਜੀ। ਬੱਚਾ ਅਣਗਿੱਝ ਰੱਖਿਆ ਹੋਇਆ ਜੀ, ਗਿਝਾਇਆ ਨਹੀਂ। ਕਾਲਾ ਪੁੰਜਾ ਥੋੜ੍ਹਾ ਜਿਹਾ ਦੇਖੋ ਜੀ, ਵਿੱਚ ਚਿੱਟੇ ਫੰਗ ਆ ਜੀ। ਵਿੱਚੋਂ ਚੈੱਕ ਕਰ ਸਕਦੇ ਹੋ ਤੁਸੀਂ। ਜਵਾੜੀ ਕਾਲੀ ਹੈ ਜੀ, ਆਹ ਦੇਖੋ ਜੀ। ਆਹ ਟੈਲੇ ਵਾਲੇ ਕਬੂਤਰ ਵੀ ਕੱਢ ਦਿੰਦੇ ਆ, ਜਵਾੜੀ ਕਾਲੀ ਆ ਦੇਖੋ। ਇਹ ਵੈਸੇ ਕਾਕੇ ਵਾਲੇ ਕਬੂਤਰਾਂ ਦਾ ਜੀ, ਬਹੁਤ ਚੰਗਾ ਬੱਚਾ ਜੀ, ਅਣਗਿੱਝੇ ਰੱਖਿਆ ਹੋਇਆ ਜੀ। ਬਾਕੀ ਤੁਹਾਨੂੰ ਇੱਕ ਜਾਣਕਾਰੀ ਵੀ ਦਿੰਦੇ ਆ, ਮੈਂ ਤੁਹਾਨੂੰ ਇੱਕ ਹੋਰ ਸ਼ੌਂਕ ਕਰਾਉਂਦਾ, ਇੱਕ ਕਬੂਤਰ ਦਾ ਹੋਰ ਸ਼ੌਂਕ ਕਰਾ ਦਿੰਦੇ, ਬਾਕੀ ਜਾਣਕਾਰੀ ਦੱਸ ਦਿੰਦੇ ਆ ਤੁਹਾਨੂੰ ਪਹਿਲਾਂ ਤਾਂ। ਬਾਈ ਜੀ, ਹੁਣ ਬਹੁਤ ਭਰਾਵਾਂ ਨੇ ਜੋੜੇ ਲਾਏ ਹੋਏ ਨੇ ਜੀ, ਅੱਗੇ ਠੰਡ ਪੈਣੀ ਹੈ ਜੀ, ਬੱਚੇ ਨਹੀਂ ਬਚਦੇ, ਤੁਸੀਂ ਜੋੜੇ ਅਲੱਗ ਕਰ ਸਕਦੇ ਹੋ। ਆਪਣਾ 13 ਤਰੀਕ ਤੋਂ, ਲੋਹੜੀ ਤੋਂ, ਲੋਹੜੀ ਤੇ ਜੋੜੇ ਛੱਡ ਦਿਓ, ਬਾਅਦ ਚ ਜੋੜੇ ਪੱਟ ਕੇ ਜੇ ਬੱਚੇ ਘੱਟ ਬਣੇ ਆ। ਬਾਕੀ ਆਪਾਂ ਨੇ ਤਾਂ ਗੱਦੇ ਪੱਟੇ ਹੋਏ ਨੇ, ਕਿਉਂਕਿ ਬੱਚੇ ਤਾਂ ਬਥੇਰੇ ਬਣ ਗਏ ਸੀ। ਆਪਣਾ ਥੋੜ੍ਹਾ ਜਿਹਾ ਵਾਇਰਸ ਆ ਗਿਆ ਸੀ ਪਹਿਲਾਂ, ਬੱਚੇ ਬਾਹਲੇ ਮਰ ਗਏ। ਬੱਚੇ ਤਾਂ ਬੈਠੇ ਆ ਹੁਣ 35 ਕੁ। ਸ਼ਾਇਦ ਅਗਲੇ ਸਾਲ ਆਪਾਂ ਨੇ ਉਡਾਣ ਦੀ ਵੀ ਆਪਣੀ ਕੋਈ ਤਿਆਰੀ ਨਹੀਂ, ਬਾਜ਼ੀਆਂ ਬੂਜ਼ੀਆਂ ਛੱਡਣ ਦੀ। ਬਾਕੀ ਬੱਚੇ ਤਾਂ ਹੈਗੇ ਆ ਆਪਣੇ ਕੋਲ 35-40 ਬੱਚੇ ਹੁਣ ਵੀ, ਵੱਡੇ ਕਬੂਤਰ ਤਾਂ ਬਾਹਲੇ ਆ ਜੀ। ਬਾਕੀ ਜੋੜੇ ਤੁਸੀਂ ਜਨਵਰੀ ਤੋਂ ਲਾਓ, 13 ਜਨਵਰੀ ਤੋਂ, ਉਹ ਬੱਚੇ ਸਿੱਧੇ ਕਲੀਆਂ 'ਚੋਂ ਉਡਾ ਸਕਦੇ ਹੋ। 13 ਤੋਂ ਲਾ ਲਓ, 20 ਤੋਂ ਲਾ ਲਓ, ਲਾ ਸਕਦੇ ਹੋ। ਔਰ ਇੱਕ ਡੀਵਾਰਮਿੰਗ ਜ਼ਰੂਰ ਕਰਿਓ ਕਬੂਤਰਾਂ ਨੂੰ, ਉਹ ਪਹਿਲਾਂ ਵੀ ਵੀਡੀਓ 'ਚ ਦੱਸਿਆ ਜੀ, ਡੀਵਾਰਮਿੰਗ ਕਰਕੇ ਦੁਬਾਰੇ ਜੋੜੇ ਲਾਇਓ, ਠੀਕ ਹੈ ਨਾ। ਬਾਕੀ ਆਹ ਕਬੂਤਰ ਹੈ ਜੀ, ਦੇਖੋ, ਆਹ ਲੋਕੀ ਕਹਿਣਗੇ ਇਹਨੂੰ ਪਾਕਿਸਤਾਨੀ ਲੱਗਦਾ ਵੀ ਉੱਦਾਂ ਦਾ, ਸ਼ਕਲ ਦੇਖ ਕੇ ਤਾਂ ਪਾਕਿਸਤਾਨੀ ਲੱਗਦਾ ਕਿ ਟੈਡੀ ਕਬੂਤਰ ਹੁੰਦੇ ਆ ਜਿਵੇਂ ਕਿ, ਠੀਕ ਹੈ ਨਾ। ਬਾਕੀ ਬਾਈ ਆਹ ਟੈਡੀ ਕਬੂਤਰ ਨਹੀਂ ਹੈ, ਇਹ ਆਪਣੇ ਪਾਸ ਕਾਲੀ ਚੀਨੀ ਕਬੂਤਰੀ ਸੀ ਪੁੰਨੂ ਵਾਲੀ, ਉਹਦਾ ਉਸ ਬਲੱਡ ਲਾਈਨ ਚੋਂ ਆ ਜੀ। ਆਹ ਤਿੰਨ ਬਾਜ਼ੀਆਂ ਖੁਦ ਉਡਾਇਆ ਹੋਇਆ, ਤਿੰਨ ਬਾਜ਼ੀਆਂ ਛੱਡਿਆ ਹੋਇਆ, ਜਿੱਤੂ ਹੈ ਤਿੰਨ ਬਾਜ਼ੀਆਂ। ਬਾਕੀ ਆਹ ਦੂਸਰ ਵਾਲੀ ਵੀ ਬਾਜ਼ੀ ਛੱਡਿਆ ਸੀ ਇੱਕ, ਉੱਥੋਂ ਰਾਤ ਰਹਿ ਗਏ ਸੀ, ਉੜਦਾ ਰਹਿ ਗਿਆ ਸੀ, ਫਿਰ ਹੱਥ ਨਹੀਂ ਲੱਗਿਆ ਸੀ। ਬਾਹਲਾ ਚੰਗਾ ਕਬੂਤਰ ਹੈ। ਸੋਹੜਾ ਬਾਜ਼ੀ ਹੁੰਦੀ ਸੀ ਦੂਸਰ ਦੀ ਜ਼ਿਆਦਾ ਪਹਿਲਾਂ, ਉੱਥੇ ਛੱਡੇ ਸੀ ਇਹ ਦੂਸਰ। ਹੁਣ ਤਾਂ ਬਾਜ਼ੀ ਉੱਥੇ ਬੰਦ ਹੋ ਗਈ, ਲਾਸਟ ਬਾਜ਼ੀ ਉੱਥੇ ਛੱਡਿਆ ਸੀ ਆ। ਫਿਰ ਰਾਤ ਰਹਿ ਗਿਆ ਸੀ, ਹੱਥ ਨਹੀਂ ਲੱਗਿਆ ਸੀ। ਸਵੇਰੇ ਇੱਦਾਂ ਹੀ ਉੱਡ ਗਿਆ ਸੀ ਆ, 11-12 ਵਜੇ ਬਹਿ ਗਿਆ ਸੀ ਫਿਰ। ਬਾਹਲਾ ਚੰਗਾ ਕਬੂਤਰ ਜੀ। ਤਿੰਨ ਬਾਜ਼ੀਆਂ ਜਿੱਤੂ ਵੀ ਹੈ, ਚੌਥੀ ਬਾਜ਼ੀ 'ਚ ਫਿਰ ਆ ਉੱਥੇ ਛੱਡਤਾ ਸੀ। ਹੈ ਕਾਲਾ ਚੀਨਾ, ਜਿਉਂ ਜਿਉਂ ਪੁਰਾਣਾ ਹੋਈ ਜਾਂਦਾ ਦੇਖੋ ਜੀ, ਜਿਉਂ ਜਿਉਂ ਕਾਲਾ ਹੋਰ ਹੋਈ ਜਾਂਦਾ ਉੱਪਰੋਂ। ਵੈਸੇ ਜਦ ਕਲਸਰਾ ਸੀ, ਹੁਣ ਕਾਲਾ ਹੋਈ ਜਾਂਦਾ, ਕਿਉਂਕਿ ਹਰ ਸਾਲ ਇਹਦੇ ਬੱਚੇ ਵੀ ਨਹੀਂ ਲੈਂਦੇ ਆਪਾਂ। ਇਹਦੇ ਦੋ ਬੱਚੇ ਐਤਕੀ ਲਿੱਤੇ ਸੀ, ਯਾਰ ਦੋਸਤ ਨੂੰ ਦੇਤੇ, ਉਹਦੇ ਕੋਲ ਬਾਹਲੇ ਉੱਡੇ, ਇੱਕ ਉਹਨੇ ਬੈਰੀ ਨੂੰ ਚੁਕਾਤਾ, ਇੱਕ ਹਲੇ ਰੱਖ ਲਿਆ, ਅਗਲੇ ਸਾਲ ਛੱਡੂਗਾ, ਠੀਕ ਹੈ ਨਾ।
ਹਰ ਸਾਲ ਬੱਚੇ ਲੈਂਦੇ। ਇਹਦੇ 2022 ਚ ਵੀ ਬੱਚੇ ਲਿੱਤੇ ਸੀ, ਫੁੱਲ ਉਡਾਵੇਂ ਬੱਚੇ ਕੱਢਦਾ ਸੀ, ਲਾਲ ਚੀਨੇ, ਕਾਲੇ ਚੀਨੇ, ਪੂਰੇ ਚੰਗੇ ਉੱਡੇ ਸੀ। ਇਹਦੀ ਮਦੀਨ ਸੀ ਇੱਕ ਲਾਲ ਚੀਨੀ, ਉਹ ਮਰ ਗਈ, ਉਹਦੇ ਨਾਲ ਇਹਦੇ ਬੱਚੇ ਸੀ, ਬਾਹਲੇ ਚੰਗੇ ਉੱਡਦੇ ਸੀ। ਐਤਕੀਂ ਅਗਲੇ ਸਾਲ ਲਾਵਾਂਗੇ ਇਹਨੂੰ ਜੋੜੇ ਤੇ। ਬਾਕੀ ਕਬੂਤਰ ਦੇਖੋ ਜੀ ਕਿੱਦਾਂ ਦਾ ਆ। ਇੱਧਰ ਛੱਡ ਕੇ ਦਿਖਾਈ, ਇੱਧਰ, ਇੱਧਰ ਕਰ। ਇੱਥੇ ਛੱਡ ਕੇ ਦਿਖਾਵਾਂਗੇ। ਉੱਡ ਗਿਆ। ਬੜਾ ਚੰਗਾ ਕਬੂਤਰ ਹੈ ਜੀ, ਠੀਕ ਹੈ ਨਾ। ਬਾਕੀ ਕਬੂਤਰ ਤਾਂ ਬਹੁਤ ਬੈਠੇ ਆ ਜੀ, ਕੱਲੇ ਕੱਲੇ ਕਬੂਤਰ ਬਾਰੇ ਦੱਸਣ ਲੱਗ ਜਾਂਦਾ ਬਾਹਲਾ ਟਾਈਮ ਲੱਗ ਜੂ। ਬਾਕੀ ਵੀਡੀਓ ਪਾਉਂਦੇ ਰਹਾਂਗੇ YouTube ਤੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਾਕੀ ਕਬੂਤਰ ਬਾਹਲੇ ਹੀ ਹੈ ਜੀ, ਕੱਲੇ ਕੱਲੇ ਕਬੂਤਰ ਬਾਰੇ ਦੱਸ ਨਹੀਂ ਸਕਦੇ। ਕਬੂਤਰ ਸਾਰੇ ਬਲੱਡ ਲਾਈਨ ਸਾਰੀ ਹੈ ਜੀ ਲਗਭਗ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਬੂਤਰ ਦਿਖਾਉਂਦਾ, ਉਹ ਦੱਸਿਓ ਕਿਹੜੀ ਨਸਲ ਦਾ। ਆਹ ਦੇਖੋ ਕਬੂਤਰ, ਦੇਖਿਓ ਕਿੱਦਾਂ ਦਾ, ਚੱਟੀਆਂ ਦਾ। ਬਲੱਡ ਲਾਈਨ ਦੱਸਿਓ ਕਿਹੜੀ ਹੈ। ਇੱਥੇ ਪੰਜੇ ਦਿਖਾਈ। ਦੱਸਿਓ ਕਮੈਂਟ ਕਰਕੇ ਬਲੱਡ ਲਾਈਨ ਕਿਹੜੀ ਹੈ ਜੀ। ਬਾਹਲੇ ਚੰਗੇ ਕਬੂਤਰਾਂ ਦਾ ਜੀ, ਛੋਟੇ ਛੋਟੇ ਪਿੰਡਾਂ ਤੋਂ ਜਾਂਦੀ ਆ ਕਬੂਤਰ ਆਪਣੇ, ਬਹੁਤ ਚੰਗਾ ਜੀ। ਬਾਕੀ ਕਬੂਤਰ ਬਥੇਰੇ ਆ ਜੀ। ਬਾਕੀ ਇੱਕ ਧਿਆਨ ਰੱਖੋ, ਇੱਕ ਤਾਂ ਬਰਸਾਤੀ ਆ, ਇੱਕ ਹਾਰਮੋਲੀਨ ਆਉਂਦੀ ਆ ਦਵਾਈ ਬਾਹਰ ਦੀ ਆ, ਜਿਵੇਂ ਕਿ ਆਹ ਤਾਂ ਖਾਲੀ ਆ ਵੈਸੇ, ਆਹ ਪਾਓ ਜੀ, ਆਹ ਪਾਓ। ਇੱਕ ਹੋਰ ਹੋ ਗਈ ਲੀਵਰ ਵਾਸਤੇ, ਕੋਈ ਵੀ ਪਾ ਸਕਦੇ ਹੋ, ਇਹ ਵੀ ਲੀਵਰ ਵਾਸਤੇ ਹੁੰਦੀ ਆ। ਆਹ ਸਪੈਸ਼ਲੀ ਕਬੂਤਰਾਂ ਦੀ ਹੁੰਦੀ ਆ, ਐ ਕਿ ਇਹਦਾ ਨੁਕਸਾਨ ਕੋਈ ਨਹੀਂ ਹੈ। ਹਾਰਮੋਲੀਨ ਆਪਣੇ ਕੋਲੋਂ ਮਿਲ ਵੀ ਜਾਂਦੇ ਆ, ਸਮਾਨ ਆਪਣੇ ਕੋਲੋਂ ਕਬੂਤਰਾਂ ਦਾ A to Z ਹੀ ਮਿਲ ਜਾਂਦਾ ਸਾਰੇ। ਬਾਕੀ ਅਗਲੀ ਵੀਡੀਓ 'ਚ ਤੁਹਾਨੂੰ ਹੋਰ ਦਰਸ਼ਨ ਕਰਾਵਾਂਗੇ ਕਬੂਤਰਾਂ ਦੇ ਵੀ, ਜਾਣਕਾਰੀ ਵੀ, ਜਿਵੇਂ ਜਿਵੇਂ ਵੀ ਮੌਸਮ ਚੇਂਜ ਹੋਊਗਾ, ਜਿਵੇਂ ਕਿ ਹੁਣ ਜੋੜਿਆਂ ਦਾ ਸੀਜ਼ਨ ਹੈ, ਜੋੜਿਆਂ ਬਾਰੇ ਦੱਸਾਂਗੇ, ਕਬੂਤਰ ਕਿਹੜੇ ਚੰਗੇ ਆ ਉਹਨਾਂ ਬਾਰੇ ਦੱਸਾਂਗੇ। ਜਿਵੇਂ ਜਿਵੇਂ ਟਾਈਮ ਲੰਘਦਾ ਜਾਊਗਾ, ਬਾਜ਼ੀਆਂ ਆਊਗਾ, ਬਾਜ਼ੀਆਂ ਬਾਰੇ ਦੱਸਦੇ ਰਹਾਂਗੇ, ਠੀਕ ਹੈ ਨਾ? ਕਿਉਂਕਿ ਆਪਾਂ ਨੇ ਤਾਂ ਉਡਾਣੇ ਨਹੀਂ ਵੀ ਬਾਜ਼ੀਆਂ ਛੱਡਣੇ ਕਬੂਤਰ ਇਹਦੀ, ਆਪਾਂ ਦੱਸਦੇ ਰਹਾਂਗੇ। ਪਰ ਆਪਣੇ ਕੋਲ ਤਾਂ ਇੰਨੇ ਕੁ ਬੱਚੇ ਬਚੇ ਹੋਏ ਨੇ। ਬਾਕੀ ਧੰਨਵਾਦ ਜੀ।